ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਇਤਿਹਾਸਕ ਜਿੱਤ ਹੋਈ ਆ, ਜਿਹਨੂੰ ਕਿ ਜਿਸ ਬਦਲਾਅ ਨੂੰ ਕਿ ਲੋਕ ਬੜੇ ਚਿਰ ਦੇ ਉਤਾਵਲੇ ਸੀਗੇ, ਪਰ ਕੁਛ ਨਾ ਕੁਛ ਕਾਰਨਾਂ ਕਰਕੇ ਸਾਡੀ ਪਾਰਟੀ ਪਿਛਲੇ ਸਮੇਂ ਦੇ ਵਿੱਚ ਪਿੱਛੇ ਰਹੀ। ਪਰ ਐਤਕਾਂ ਮੈਂ ਆਮ ਪਬਲਿਕ ਨੂੰ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਮੁਬਾਰਕ ਦੇ ਮੁਬਾਰਕਬਾਦ ਦੇਣਾ ਤਾਂ ਸਾਰੇ ਪਬਲਿਕ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚੋਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਦੇ ਵਿੱਚ ਮੋਹਰ ਲਾਈ ਹੈ।
ਭਾਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਅਕਾਲੀ ਲੀਡਰ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਨੇ ਵੀ ਐਲਾਨ ਕਰਤਾ ਸੀ ਇਹਨਾਂ ਦੀ ਮਦਦ ਦਾ, ਉਹ ਵੀ ਫੈਕਟਰ ਕੋਈ ਕੰਮ ਕੀਤਾ ਵਿੱਚ?
ਮੈਂ ਆਖਿਆ ਜੀ, ਸਾਰੇ ਭਰਾਵਾਂ ਨੇ ਬੜਾ ਜ਼ੋਰ ਲਾਇਆ, ਹਰ ਇੱਕ ਨੇ ਸਾਨੂੰ ਸਮਰਥਨ ਦਿੱਤਾ। ਸਾਡੇ ਇੱਥੇ ਜਿਹੜੀਆਂ ਧਾਰਮਿਕ ਸੰਸਥਾਵਾਂ ਸੀ ਜਾਂ ਬੇਕ ਧਾਰਮਿਕ ਸੰਸਥਾਵਾਂ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤੀ ਆ, ਤਾਂ ਅਸੀਂ ਜਿੱਤੇ ਆ। ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ।
ਭਾਜੀ, ਵਿਕਾਸ ਨੂੰ, ਡਿਵੈਲਪਮੈਂਟ ਨੂੰ ਲੈ ਕੇ ਹਲਕੇ ਦੇ ਲੋਕਾਂ ਨੂੰ ਹੁਣ ਇੱਕ ਉਮੀਦ ਜਗੀ ਆ ਕਿ ਸਰਕਾਰ ਵੀ ਢਾਈ ਸਾਲ ਵਾ ਤੇ ਐਮਐਲਏ ਵੀ ਬਣ ਗਿਆ, ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਪਾਰਟੀ ਬੇਸ਼ੱਕ ਸੱਤਾ ਦੇ ਵਿੱਚ ਢਾਈ ਪੌਣੇ ਤਿੰਨ ਸਾਲ ਤੋਂ ਸੀਗੀ, ਪਰ ਸਾਡਾ ਕਿਤੇ ਨਾ ਕਿਤੇ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਕਿ ਕਿ ਸੁਖਜਿੰਦਰ ਰੰਧਾਵਾ ਐਮਐਲਏ ਸੀ, ਪਾਵਰ ਉਹਦੇ ਕੋਲ ਸੀ। ਜਦੋਂ ਅਸੀਂ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਸਾਂ, ਪਰ ਸੁਖਜਿੰਦਰ ਰੰਧਾਵਾ ਸਾਡੇ ਕੰਮ ਦੇ ਵਿੱਚ ਅੜਿੱਕਾ ਪਾਉਂਦਾ ਸੀ। ਮੈਂ ਇਹਨਾਂ ਵਾਂ ਵੀ ਇਹ ਵੀ ਇੱਕ ਸਾਡੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਆ ਕਿ ਸਾਡਾ ਐਮਐਲਏ ਵਿਧਾਨ ਸਭਾ ਦੇ ਵਿੱਚ ਪਹੁੰਚਿਆ। ਅਸੀਂ ਖੁੱਲ੍ਹ ਕੇ ਵਿਕਾਸ ਕਰਾਂਗੇ, ਕਿਸੇ ਵੀ ਕੰਮ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਆਵੇਗੀ ਕਿਸੇ ਪਿੰਡ ਦੇ ਵਿੱਚ।
ਆਮ ਵਰਕਰਾਂ ਦੇ ਵਿੱਚ ਅੱਜ ਬਹੁਤ ਜ਼ਿਆਦਾ ਜੋਸ਼ ਵਾ ਔਰ ਵਰਕਰ ਬੜੀ ਦੇਰ ਦੇ ਭੰਗੜੇ ਪਾ ਰਹੇ ਆ। ਵਰਕਰਾਂ ਨੂੰ ਵਧਾਈ ਦਾ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਇਹਨਾਂ ਦੀ ਵਰਕਰਾਂ ਦਾ ਮੈਂ ਰੋਮ ਰੋਮ ਤੋਂ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਵਰਕਰਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ, ਅਸੀਂ ਛੇ ਹਜ਼ਾਰ ਲੀਡ ਦੇ ਨਾਲ ਜਿੱਤੇ ਆ, ਇਹ ਵਰਕਰਾਂ ਦੇ ਸਹਿਯੋਗ ਦੇ ਨਾਲ ਜਿੱਤਾ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜੇ ਆ, ਅਗਲੇ ਸਮੇਂ ਦੇ ਵਿੱਚ ਵੀ ਰਾਤ ਮਾਰੋਗੇ ਆਵਾਜ਼, ਰਾਤ ਤੁਹਾਡੇ ਨਾਲ ਖੜਾਂਗੇ, ਦਿਨੇ ਆਵਾਜ਼ ਮਾਰੋਗੇ, ਅਸੀਂ ਦਿਨੇ ਤੁਹਾਡੇ ਨਾਲ ਖੜਾਂਗੇ।